ਬਦ ਕਰਕੇ ਜੋ ਕਰ ਫਰਿਆ ਕਰੀਏ ਜਿੰਨਾ ਵੀ ਕਰ ਸਕਦੇ ਆ ਕਰੀਏ ਕੋਈ ਕਸਰ ਨਾ ਛੜੀਏ ਵਰਤਾਨ ਜੀ ਨੇ ਵਾਸਤੇ ਜੋ ਰਾਤ ਦਿਨੋ ਕਰ ਰਹੇ ਨੇ ਪੰਜਾਬ ਦੇ ਹਰ ਹਿੱਸੇ ਦੇ ਜੀ ਦੇ ਜਿੰਨਾ ਵੀ ਸਾਧਨਾਂ ਮਦਦ ਕਰ ਰਹੇ ਨੇ ਇਧਰੋਂ ਤੋਂ ਦੂਜੋਂ ਲੱਗਿਆ ਅੰਦਰ ਪੰਜਾਬ ਰੁੜ ਗਿਆ ਐਨਾ ਸਾਗ ਰਸਵੀ ਆਪਣੇ ਚਾਰਗਲੇ ਦੀ ਨਲੈਕੀ ਕਰਕੇ ਸਪੈਕੀ ਜੀ ਦਾ ਤੇ ਹੋ ਸਾਰਿਆਂ ਦਾ ਜਿਨ੍ਹਾਂ ਨੇ ਆ ਦੁੱਖ ਦੀ ਘੜੀ ਚ ਸਾਰੇ ਵਰਕਰ ਇਕੱਠੇ ਹੋ ਕੇ ਕੁੰਡੀ ਤੇ ਚੋਕਰ ਦਾ ਇੰਜ਼ਾਮ ਕੀਤਾ ਹੈ ਕੁਈ ਤਕਰੀਬ 98 ਦਾ ਆਸਟ੍ਰੇਲੀਆ ਭੇਜ ਰਿਹਾ ਹੈ ਅਕਤੂਬਰ ਭੇਜ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ ਨੁਕਸਾਨ ਹੋਇਆ ਦੂਜੇ ਉੱਥੇ ਅੱਜ ਅਸਮਾਨ ਭੇਜ ਰਿਹਾ ਜਿਵੇਂ ਅੱਜ ਇਹਨਾਂ ਨੇ ਕੀਤਾ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਸਾਰੇ ਹਲਕੇ ਵਾਲਿਆਂ ਨੂੰ ਪੂਰੇ ਪੰਜਾਬ ਪੂਰੇ ਪੰਜਾਬ ਜੀ ਬੇਨਤੀ ਕਰਦਾ ਕਿ ਜਿਹਦਾ ਜਿੰਨਾ ਸਾਧਨ ਹੋਵੇ ਆਪਾਂ ਮਦਦ ਕਰੀਏ ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਹੋਏ ਐ ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਜੇ ਜਦੋਂ ਪਾਣੀ ਥੱਲੇ ਜਾਊਗਾ ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬੰਨੇ ਜੀ ਮੁੱਖ ਮੰਤਰੀ ਇਹਨਾਂ ਨੂੰ ਕਹ ਰਿਹਾ ਸਰਕਾਰ ਜਿਹੜੀ ਆ ਕਿਤੇ ਦਿਖਾਈ ਨਹੀਂ ਦੇ ਰਹੀ ਕਿਤੇ ਨਜ਼ਰ ਆ ਰਹੀ ਦੇਖੋ ਹੁਣ ਸਰਕਾਰ ਤਾਂ ਹੈ ਨਹੀਂ ਜੀ ਆ ਸੱਚੀ ਗੱਲ ਐ ਨਾ ਇਹਨਾਂ ਨੇ ਕੁਝ ਕਰਨਾ ਐ ਤੇ ਇਸ ਕਰਕੇ ਮੀਰ ਛੱਡਦੀ ਐ ਇਹਨਾਂ ਤੋਂ ਸਾਡੇ ਤੋਂ ਪੂਰੇ ਗਦਾਫੀ ਇਹ ਮਾਈਕਾ ਨਾ ਕਿੱਥੇ ਆ ਗਿਆ ਅੱਜ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੇਰੇ ਇੱਥੇ ਨਿਸ਼ਾਰਾ ਮੱਜਾ ਸਿੰਘ ਨਗਰ ਵਿਖੇ ਪਹੁੰਚੇ ਜਿੱਥੇ ਦਾਸ ਵੱਲੋਂ 11 ਟਰਾਲੀਆਂ ਵੱਡੀਆਂ ਤੁੜੀ ਦੀਆਂ ਤੇ ਚੋਕਰ ਦੇ ਨਾਲ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਵਾ ਉਥੇ ਆਪਣੇ ਭਰਾ ਜਿਹੜੇ ਪਾਣੀ ਦੀ ਮਾਰ ਹਟਾਏ ਆ ਉਹਨਾਂ ਦੀ ਮਦਦ ਵਾਸਤੇ ਭੇਜੀਆਂ ਗਈਆਂ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਉਨ੍ਹਾਂ ਦੇ ਨਾਲ ਵੀ ਸੀ ਡਾਕਟਰ ਚੀਮਾ ਸਾਹਿਬ ਬੱਬੇ ਵਾਲੀ ਸਾਹਿਬ ਲੰਗਾਨ ਸਾਹਿਬ ਲੋਦੀ ਨੰਗਲ ਸਾਹਿਬ ਸਾਡੇ ਸੀਨੀਅਰ ਮੀਤ ਪ੍ਰਧਾਨ ਪਾਰਟੀ ਦੇ ਹੁਣ ਵੀ ਅਜੇ ਵਰਕਰਾਂ ਦੇ ਵਿੱਚ ਇੱਥੇ ਮੌਜੂਦ ਨੇ ਵੱਡੀ ਗਿਣਤੀ ਦੇ ਵਿੱਚ ਵਰਕਰ ਇੱਥੇ ਆਏ ਆ ਹਲਕਾ ਇੰਚਾਰਜ ਸਾਡੇ ਸਰਦਾਰ ਗੋਰ ਇਕਬਾਲ ਸਿੰਘ ਜੀ ਮਾਲ ਸਾਹਿਬ ਸਰਦਾਰ ਰਾਜਨਬੀਰ ਸਿੰਘ ਜੀ ਕੁਮਾਨ ਸਾਹਿਬ ਜਸਲ ਸਾਹਿਬ ਆਜੀ ਪੀਸੀ ਦੇ ਮੈਂਬਰ ਤੁਗਲਵਾਲ ਸਾਹਿਬ ਔਰ ਮੈਂ ਸਮਝਣਾ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਵਰਕਰ ਸ਼ਰਮਣੀ ਅਕਾਲੀ ਦਲ ਦੇ ਜਝਾਰੂ ਜੋਧੇ ਇਹਨੇ ਮੀਂਹ ਵਰਦੇ ਦੇ ਵਿੱਚ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਣ ਵਾਸਤੇ ਉਹਨਾਂ ਨੂੰ ਸੁਣਨ ਵਾਸਤੇ ਇੱਥੇ ਇਕੱਠੇ ਹੋਏ ਸੀ ਪ੍ਰਧਾਨ ਸਾਹਿਬ ਉਹਨਾਂ ਨੂੰ ਸੰਬੋਧਨ ਕਰਕੇ ਗਏ ਆ ਔਰ ਅਪੀਲ ਕੀਤੀ ਆ ਕਿ ਸਾਰੇ ਹੀ ਸ਼ਰਮਣੀ ਅਕਾਲੀ ਦਲ ਦੇ ਵਰਕਰ ਇਸ ਕੰਮ ਲਈ ਜੁਟ ਜਾਣ ਔਰ ਮੈਂ ਸਮਝਣਾ ਕਿ ਜੇ ਸਰਕਾਰ ਦਾ ਫੇਲੀਅਰ ਆ ਤੇ ਸ਼ਰਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਜਿਨੇ ਹਮੇਸ਼ਾ ਹੀ ਲੋਕਾਂ ਦਾ ਦਰਦ ਸਮਝਿਆ ਉਹਨਾਂ ਆਪਣੀ ਇਹ ਜਿਹੜੀ ਦਰਦ ਸਮਝਦੇ ਹੋਏ ਘਰ ਘਰ ਐਡਾ ਵੱਡਾ ਰੂਟ ਅੱਜ ਇਥੋਂ ਡੇਰਾ ਬਾਬਾ ਨਾਨਕ ਤੋਂ ਚਪਕਰੇ ਮਰਾੜੇ ਤੱਕ ਜੋ ਹੜਪੀਰਤਾਂ ਵਾਲ ਪ੍ਰਧਾਨ ਜੀ ਜਾ ਰਹੇ ਆ ਮੈਂ ਸਮਝਦਾ ਬਹੁਤ ਵੱਡੀ ਗੱਲ ਹੈ ਔਰ ਸ਼ਰੋਮਣੀ ਅਕਾਲੀ ਦਲ ਇਹ ਕਰ ਸਕਦਾ ਹੈ। ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਅੱਜ ਹਰ ਪੀੜਤਾ ਨੂੰ ਲੈ ਕੇ ਜਿਹੜਾ ਮੈਦਾਨ ਵਿੱਚ ਪਹੁੰਚੇ ਉੱਥੇ ਉਹਨਾਂ ਨੇ ਦੋ ਪਰਿਵਾਰਾਂ ਨੂੰ ਗੋਦ ਲਿਆ ਤੇ ਇੱਕ-ਇੱਕ ਲੱਖ ਰੁਪਏ ਵਿੱਤੀ ਸਹਾਇਤਾ ਦਿੱਤੀ ਹੈ। ਨਾਲ ਉਹਨਾਂ ਨੇ ਦੂਜਿਆਂ ਨੂੰ ਵੀ ਕਿਹਾ ਵਾ ਕਿ ਇਸ ਤਰ੍ਹਾਂ ਦੀ ਮਦਦ ਕੀਤੀ ਜਾਵੇ ਬਾਹਰ ਆ ਕੇ। ਵੇਖੋ ਬਹੁਤ ਸਿਆਣੇ ਪੱਤਰਕਾਰ ਤੁਸੀਂ ਇਕੱਠੇ ਹੋਏ। ਗੋਦ ਲਿਆ ਦੋ ਪਰਿਵਾਰਾਂ ਨੂੰ ਤੇ ਬਾਕੀ ਪਰਿਵਾਰ ਕਿਹਦੇ ਆ? ਜਿਹੜੇ ਰੁੱੜ ਗਏ ਆ ਉੱਥੇ 100 ਪਿੰਡ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਸਰਕਾਰ ਕੋਈ ਦੋ ਪਰਿਵਾਰਾਂ ਨੂੰ ਗੋਦ ਨਹੀਂ ਲੈਂਦੀ ਹੁੰਦੀ ਸਰਕਾਰ ਸਾਰਿਆਂ ਲੋਕਾਂ ਦੀ ਹੁੰਦੀ ਆ ਬਾਦਰ ਬੈਲਟ ਤੇ ਜਾ ਕੇ ਤੁਸੀਂ ਵੇਖਿਆ ਮੈਂ ਸਮਝਣਾ ਐਡਾ ਵੱਡਾ ਨੁਕਸਾਨ 88 ਚ ਵੀ ਨਹੀਂ ਹੋਇਆ ਔਰ ਸਰਕਾਰ ਦੀ ਫੇਲੀਅਰ ਆ ਫੇਲੀਅਰ ਨੂੰ ਛਪਾਉਣ ਵਾਸਤੇ ਇਹ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਮੇਰੀ ਗੱਲ ਸੁਣੋ ਪਾਰਟੀ ਦੇ ਪ੍ਰਧਾਨ ਬਾਦਲ ਸਾਹਿਬ ਨੇ 20-20 ਹਜ਼ਾਰ ਲੀਟਰ ਤੇਲ ਕਿਤੇ ਕਿਸ਼ਤੀਆਂ ਕਿਤੇ ਲੰਗਰ ਕਿਤੇ ਰਸਤਾ ਕਿਤੇ ਤੂੜੀ ਕਿਤੇ ਦਾਣਾ ਇਹਨਾਂ ਨੇ ਕੀ ਕੀਤਾ ਆ ਲੀਡਰਸ਼ਿਪ ਇਹਨਾਂ ਦੀ ਤੋਈ ਫਿਰਦੀ ਆ ਅਸੀਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਰਹੇ ਨੇ ਹੈਲੀਕਾਪਟਰ ਦੇ ਵੇਖੋ ਮੇਰੀ ਗੱਲ ਸੁਣੋ ਐਡਾ ਵੱਡਾ ਮੈਨ ਸਮਝਦਾ ਵੀ ਮਜ਼ਾਕ ਲੋਕਾਂ ਦਾ ਕਰਕੇ ਗਏ ਆ ਸੋ ਇਹ ਬਹੁਤ ਮੰਦ ਭਾਦਾ ਕਿ ਇਹੋ ਜੀ ਮਾੜੀ ਸਰਕਾਰ ਲੋਕਾਂ ਨੇ ਚੁਣੀ ਸਰਕਾਰ ਦੇ ਐਮਐਲਏ ਕਹਿਣ ਲੱਗ ਗਏ ਆ ਕਿ ਸਾਡੀ ਅਫਸਰਸ਼ਾਹੀ ਨਹੀਂ ਸੁਣਦੀ ਕੀ ਸੱਚੀ ਮੁੱੱਚੀ ਅਫਸਰਸ਼ਾਹੀ ਸਰਕਾਰਾਂ ਨੂੰ ਫੇਲ ਕਰਦੀ ਵੇਖੋ ਜੀ ਸਰਕਾਰ ਦੇ ਐਮ ਐਲ اے ਜਿਹੜੇ ਆ ਉਹ ਹਵਾ ਦੇ ਬੁੱਲੇ ਨਾ ਆਈ ਉਹ ਕੋ ਗਰਾਸ ਰੂਟ ਲੈਵਲ ਤੇ ਉਹਨਾਂ ਦਾ ਕੁਝ ਨਹੀਂ ਹੈਗਾ ਉਹਨਾਂ ਦੀ ਤੇ ਲੋਕ ਨਹੀਂ ਸੁਣਦੇ ਤੇ ਪੁਲਿਸ ਨੇ ਕਾਦੀ ਸੁਣਨੀ ਆ ਇੱਕ ਬੰਦਾ ਉਹਨਾਂ ਦੇ ਨਾਲ ਨਹੀਂ ਰਿਹਾ ਇਹ ਲੋਕ ਸੱਤਾਂ ਨੂੰ ਦੰਦियां ਵੱਢਣ ਦੇ ਆ ਐ ਜੀ ਪੀ ਸੀ ਦਾ ਵੱਲੋਂ ਭੇਜਿਆ ਰਾਸ਼ ਨਹੀਂ ਕੱਲ ਪੁਲਿਸ ਨੇ ਰੋਕ ਵੇਖੋ ਜੀ ਇਹ ਤੇ ਘਰ ਸਰਕਾਰ ਹੀ ਕਰਦੀ ਆ ਨਾ ਐ ਜੀ ਪੀ ਸੀ ਜਿਹੜੀ ਲੋਕਾਂ ਦਾ ਦੁੱਖ ਦਰਦ ਹਮੇਸ਼ਾ ਕਿਤੇ ਹਾਰਡ ਆ ਜਾਏ ਕਿਤੇ ਕੋਈ ਬਿਮਾਰੀ ਆ ਜਾਏ ਕਿਤੇ ਕੋਈ ਕੋਰੋਨਾ ਕਾਲ ਆ ਜਾਏ ਉਹਨਾਂ ਨੇ ਸਾਡੀ ਬਹੁਤ ਵੱਡੀ ਸਰਮੌਰ ਸੰਸਥਾ ਜਿਹੜੀ ਹਮੇਸ਼ਾ ਲੋਕਾਂ ਦਾ ਦਰਦ ਸਮਝਦੀ ਆ ਔਰ ਮੈਂ ਸਮਝਣਾ ਕਿ ਇਹੋ ਜੀ ਸੰਸਥਾ ਨੂੰ ਖੋਣ ਵਾਸਤੇ ਵੀ ਸਰਕਾਰਾਂ ਨੇ ਬੜੀਆਂ ਚਾਲਾਂ ਚਲੀਆਂ ਪਰ ਲੋਕ ਸੁਚੇਤ ਹੋ ਗਏ ਆ ਪੰਛੀ ਸੁਚੇਤ ਹੋ ਗਿਆ ਇਹ ਜਿਹੜੇ ਆ ਇਹਨਾਂ ਨੂੰ ਉਹ ਦੋ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਛੇਤੀ ਰਾਜ ਆਏਗਾ ਸਤਾਈ ਦੇ ਵਿੱਚ ਸਰਕਾਰ ਬਣੇਗੀ ਥੈਂਕ ਯੂ